Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਜੋ ਸ਼ਿਕੰਜਾ ਕੱਸਿਆ ਹੈ ਇਹਨਾਂ ਗੈਂਗਸਟਰਸ ਦੇ ਖਿਲਾਫ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਤੱਖ ਪ੍ਰਮਾਣ ਹੈ।
ਬੀਜੇਪੀ ਸਰਕਾਰ ਹਾਏ ਹਾਏ
ਜਿਹੜੇ ਦੋ ਗੈਂਗਸਟਰਸ ਮਾਰੇ ਗਏ ਅਬੋਹਰ, ਸਿਰਸਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਕਿ ਗਰੀਬ ਮਾਵਾਂ ਦੇ ਬੱਚੇ ਮਾਰਤੇ, ਵਾਹ, ਤੇ ਜਿਹੜਾ ਉਹ ਸਾਡਾ ਵਪਾਰੀ ਭਰਾ ਮਰਿਆ, ਉਹ ਕਿਸੇ ਦਾ ਬੱਚਾ ਨਹੀਂ, ਕਿਸੇ ਦਾ ਬਾਪ ਨਹੀਂ, ਕਿਸੇ ਦਾ ਭਾਈ ਨਹੀਂ। ਜੇ ਪਾਰਟੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸਖਤ ਐਕਸ਼ਨ ਲਿਆ, ਉਹਨਾਂ ਦੇ ਢਿੱਡ ਪੀੜ ਹੋਣ ਲੱਗ ਗਈ। ਹੁੰਦੀ ਹੈ, ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਉਦੋਂ 24 ਘੰਟਿਆਂ ਤੋਂ 48 ਘੰਟਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਕਾਰਵਾਈ police ਕਰਦੀ ਹੈ, ਉਹਨਾਂ ਨੂੰ ਫੜਦੀ ਹੈ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਦੀ ਹੈ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠ ਕੇ ਜੇ ਇੱਕ ਗੈਂਗ ਲਾਰਡ ਆਪਣਾ ਗੈਂਗ ਚਲਾ ਰਿਹਾ ਹੈ ਤਾਂ ਬੀਜੇਪੀ ਉੱਥੇ ਕਰਟੇਲ ਕਿਉਂ ਨਹੀਂ ਕਰਦੀ, ਕਿਉਂ ਨਹੀਂ ਨੱਥ ਪਾ ਰਹੀ? ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਭੇਜੋ। We will ensure ਕਿ ਉਹ ਮੁੜ ਕੇ ਕੁਝ ਕਰ ਨਹੀਂ ਪਾਣਗੇ। ਅੱਜ ਸਾਰੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਅਸੀਂ ਬੀਜੇਪੀ ਦੇ ਖਿਲਾਫ ਇਹ ਪ੍ਰੋਟੈਸਟ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ ਦਾ ਜਿਹੜਾ ਇਹ ਕਥਨ ਹੈ, ਉਹਨੂੰ ਬੀਜੇਪੀ ਅਪਣਾ ਰਹੀ ਹੈ। ਅੱਜ ਜੇ ਅਸੀਂ ਡੇਟਾ ਦੇਖੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਜੋ ਸ਼ਿਕੰਜਾ ਕੱਸਿਆ ਹੈ ਇਹਨਾਂ ਗੈਂਗਸਟਰਸ ਦੇ ਖਿਲਾਫ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਤੱਖ ਪ੍ਰਮਾਣ ਹੈ ਕਿ ਅਸੀਂ ਇਸ ਗੈਂਗ, ਜਿਹੜੇ ਗੈਂਗਸਟਰਸ ਨੇ, ਉਹਨਾਂ ਦੇ ਖਿਲਾਫ ਅਸੀਂ ਬਹੁਤ ਸਖਤੀ ਨਾਲ ਪੇਸ਼ ਆ ਰਹੇ ਹਾਂ। ਅਸੀਂ ਉਹਨਾਂ ਨੂੰ ਨਾ ਤਾਂ ਕੋਈ ਮੌਕਾ ਦੇ ਰਹੇ ਹਾਂ ਬਚਣ ਦਾ। ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਉਦੋਂ 24 ਘੰਟਿਆਂ ਤੋਂ 48 ਘੰਟਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਕਾਰਵਾਈ police ਕਰਦੀ ਹੈ, ਉਹਨਾਂ ਨੂੰ ਫੜਦੀ ਹੈ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਦੀ ਹੈ। ਅੱਜ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠ ਕੇ ਜੇ ਇੱਕ ਗੈਂਗ ਲਾਰਡ ਆਪਣਾ ਗੈਂਗ ਚਲਾ ਰਿਹਾ ਹੈ ਤਾਂ ਬੀਜੇਪੀ ਉੱਥੇ ਕਰਟੇਲ ਕਿਉਂ ਨਹੀਂ ਕਰਦੀ, ਕਿਉਂ ਨਹੀਂ ਨੱਥ ਪਾ ਰਹੀ? ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਭੇਜਣ। We will ensure ਕਿ ਉਹ ਮੁੜ ਕੇ ਕੁਝ ਕਰ ਨਹੀਂ ਪਾਣਗੇ। ਨਾਲੇ ਮੈਂ ਤੁਹਾਨੂੰ ਸਵਾਲ ਕਰਦਾ, ਜਿਹੜੇ ਦੋ ਗੈਂਗਸਟਰਸ ਮਾਰੇ ਗਏ ਅਬੋਹਰ, ਕੀ ਸਿਰਸਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਕਿ ਗਰੀਬ ਮਾਵਾਂ ਦੇ ਬੱਚੇ ਮਾਰਤੇ, ਵਾਹ, ਤੇ ਜਿਹੜਾ ਉਹ ਸਾਡਾ ਵਪਾਰੀ ਭਰਾ ਮਰਿਆ, ਉਹ ਕਿਸੇ ਦਾ ਬੱਚਾ ਨਹੀਂ, ਕਿਸੇ ਦਾ ਬਾਪ ਨਹੀਂ, ਕਿਸੇ ਦਾ ਭਾਈ ਨਹੀਂ? ਉਹਨਾਂ ਨੂੰ ਅਬੋਹਰ ਦੇ ਵਪਾਰੀ ਨਾਲ ਕੋਈ ਹਮਦਰਦੀ ਨਹੀਂ, ਪਰ ਜਿਹੜੇ ਗੈਂਗਸਟਰਸ ਮਾਰੇ ਗਏ ਉਹਨਾਂ ਦੇ ਖਿਲਾਫ ਜੇ ਪਾਰਟੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸਖਤ ਐਕਸ਼ਨ ਲਿਆ, ਉਹਨਾਂ ਦੇ ਢਿੱਡ ਪੀੜ ਹੋਣ ਲੱਗ ਗਈ। ਇਹ ਜਿਹਾ ਬਿਆਨ ਬੇਤੁਕਾ, ਗੈਰ ਜ਼ਿੰਮੇਵਾਰਾਨਾ, ਇਹ ਜਿਹਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ ਉਹਨਾਂ ਨੂੰ। ਅੱਜ ਸਾਰਿਆਂ ਸਾਹਮਣੇ ਉਹਨਾਂ ਨੇ ਸੱਚਾਈ ਰੱਖ ਦਿੱਤੀ ਹੈ। ਮੈਂ ਤੁਹਾਨੂੰ ਪੁੱਛਦਾ ਕਿ ਜੇ ਅਸੀਂ ਉਹਨਾਂ ਨੂੰ ਨਾ ਮਾਰਦੇ ਤਾਂ ਕੀ ਅਸੀਂ ਵੇਟ ਕਰਦੇ ਕਿ ਉਹ ਜਾ ਕੇ ਕਿਸੇ ਹੋਰ ਦੇ ਘਰ ਨੂੰ ਉਜਾੜ ਦੇਣ, ਕਿਸੇ ਦੇ ਹੋਰ ਪਿਓ ਨੂੰ, ਭਰਾ ਨੂੰ, ਬੱਚੇ ਨੂੰ ਮਾਰ ਦੇਣ? ਇਸ ਤੋਂ ਪਹਿਲਾਂ ਕਿ ਉਹ ਕੁਝ ਕਰਦੇ ਗਲਤ, ਅਸੀਂ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਨਿਆਂ ਕੀਤਾ। ਸੋ ਅੱਜ ਜਿਹੜਾ ਇਹ ਪ੍ਰੋਟੈਸਟ ਹੈ, ਇਸੇ ਸੰਦਰਭ ਦੇ ਵਿੱਚ ਅਸੀਂ ਅੱਜ ਬੀਜੇਪੀ ਦਾ ਪੁਤਲਾ ਵੀ ਫੂਕਾਂਗੇ ਇੱਥੇ, ਕਿਉਂਕਿ ਬੀਜੇਪੀ ਨੇ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਇੱਕ ਖੁੱਲਾ ਮਾਹੌਲ ਪ੍ਰਦਾਨ ਕੀਤਾ ਹੈ ਗੈਂਗਲੋਰਡ ਨੂੰ, ਤੇ ਉਹ ਉੱਥੇ ਬੈਠਾ ਕਦੇ ਸਲਮਾਨ ਖਾਨ ਮਹਾਰਾਸ਼ਟਰ ਦੇ ਵਿੱਚ ਵੀ ਉਹਨਾਂ ਦੇ ਉੱਤੇ ਵੀ ਅਟੈਕ ਹੁੰਦੇ ਨੇ, ਕਦੇ ਪੰਜਾਬ, ਕਦੇ ਹਰਿਆਣਾ, ਕਦੇ ਰਾਜਸਥਾਨ, ਕਿੱਥੇ ਕਿੱਥੇ ਜਿਹੜਾ ਹੈ ਉਹ ਆਪਣੇ ਜਿਹੜਾ ਹੈ ਕੰਮ ਨਹੀਂ ਕਰਦਾ, ਕਿੱਥੇ ਕਿੱਥੇ ਅਟੈਕਸ ਨਹੀਂ ਹੁੰਦੇ। ਤੇ ਪੈਨ ਇੰਡੀਆ ਜਿਹੜੀ ਇੱਕ ਨਿਊਸੈਂਸ ਕ੍ਰੀਏਟ ਹੋਈ ਵੀ ਹੈ, ਬੀਜੇਪੀ ਸਰਕਾਰ ਉਹਨੂੰ ਨੱਥ ਨਹੀਂ ਪਾ ਸਕੀ, ਤੇ ਉਲਟਾ ਬੀਜੇਪੀ ਦੇ ਲੀਡਰਸ ਜਿਹੜੇ ਗੈਂਗਸਟਰ ਮਾਰੇ ਗਏ ਨੇ ਉਹਨਾਂ ਦੇ ਐਨਕਾਊਂਟਰ ਦੇ ਉੱਤੇ ਅਫਸੋਸ ਤੇ ਖਦਸ਼ਾ ਜਤਾਉਂਦੇ ਨੇ, ਜਿਹੜਾ ਬਹੁਤ ਹੀ ਸ਼ਰਮਨਾਕ ਹੈ।